ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Matt Sheron Waale। ਤੇ ਦਿਲ ਕੀਤਾ ਸੀ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਦੇਖ ਕੇ ਕੁਝ ਲਿਖੀਏ, ਤੇ ਮੈਨੂੰ ਗਾਉਣਾ ਨਹੀਂ ਆਉਂਦਾ, ਪਰ ਫਿਰ ਵੀ ਹਰਵੀਰ ਸਿੰਘ ਸਿੱਧੂ ਕਹਿੰਦਾ ਕੁਛ ਨਹੀਂ ਹੁੰਦਾ, ਗਾਓ ਯਾਰ। ਕਹਿੰਦਾ ਲੋਕ ਵੋਕਲ ਤੇ ਨਹੀਂ ਜਾਂਦੇ, ਲੋਕ ਸੱਚੀਆਂ ਗੱਲਾਂ ਤੇ ਜਾਂਦੇ ਨੇ। ਮੈਂ ਪਹਿਲੀ ਵਾਰ ਇੱਕ ਕਵਿਸ਼ਰੀ ਕੁਲਦੀਪ ਦੇ ਨਾਲ ਗਾਉਣ ਲੱਗਾ, ਸ਼ਾਇਦ ਤੁਹਾਨੂੰ ਚੰਗੀ ਲੱਗੇ, ਸੁਣਿਓ। ਕਹਿੰਦਾ, ਹੋ ਧੀ ਨਾਲ ਬਾਪੂ ਵਿਆਹ ਕਰਵਾਉਂਦਾ ਕੈਸਾ ਕਲਯੁਗ ਆ। ਧੀ ਨਾਲ ਬਾਪੂ ਵਿਆਹ ਕਰਵਾਉਂਦਾ ਕੈਸਾ ਕਲਯੁਗ ਆ। ਵੀਜ਼ਾ ਤੇ ਚਲੋ ਲੱਗ ਜੂ ਰੱਬ ਨੂੰ ਦਿਸਦਾ ਸਭ ਕੁਝ ਆ। ਵੀਜ਼ਾ ਤੇ ਚਲੋ ਲੱਗ ਜੂ ਰੱਬ ਨੂੰ ਦਿਸਦਾ ਸਭ ਕੁਝ ਆ।
ਹੋ ਪਾਕ ਪਵਿੱਤਰ ਰਿਸ਼ਤੇ ਭੁੱਲ ਗਏ ਕੈਸਾ ਦੌਰ ਬਈ। ਪਾਕ ਪਵਿੱਤਰ ਰਿਸ਼ਤੇ ਭੁੱਲ ਗਏ ਕੈਸਾ ਦੌਰ ਬਈ। ਹਾਥੀ ਦੇ ਦੰਦ ਹੋਰ ਦਿਖਾਉਂਦਾ ਫਿਰਦਾ ਹੋਰ ਬਈ। ਓ ਹਾਥੀ ਦੇ ਦੰਦ ਹੋਰ ਦਿਖਾਉਂਦਾ ਫਿਰਦਾ ਹੋਰ ਬਈ।
ਹੋ ਰੱਬ ਦਾ ਰੂਪ ਕਹਾਉਂਦੇ ਕਿਡਨੀਆਂ ਵੇਚਣ ਡਾਕਟਰ ਬਈ। ਰੱਬ ਦਾ ਰੂਪ ਕਹਾਉਂਦੇ ਕਿਡਨੀਆਂ ਵੇਚਣ ਡਾਕਟਰ ਬਈ। ਨਾ ਸਬਰ ਕਰਨ ਤਨਖਾਹ ਤੇ ਰਿਸ਼ਵਤਖੋਰ ਨੇ ਅਫਸਰ ਬਈ। ਨਾ ਸਬਰ ਕਰਨ ਤਨਖਾਹ ਤੇ ਰਿਸ਼ਵਤਖੋਰ ਨੇ ਅਫਸਰ ਬਈ।
ਹੋ ਉੱਪਰੋਂ ਦਿਸਦੇ ਸਾਧ ਤੇ ਅੰਦਰੋਂ ਲੋਕੀ ਚੋਰ ਬਈ। ਉੱਪਰੋਂ ਦਿਸਦੇ ਸਾਧ ਤੇ ਲੋਕੀ ਅੰਦਰੋਂ ਚੋਰ ਬਈ। ਹਾਥੀ ਦੇ ਦੰਦ ਹੋਰ ਦਿਖਾਉਂਦਾ ਫਿਰਦਾ ਹੋਰ ਬਈ। ਓ ਹਾਥੀ ਦੇ ਦੰਦ ਹੋਰ ਦਿਖਾਉਂਦਾ ਫਿਰਦਾ ਹੋਰ ਬਈ।
ਸ਼ਰਮ ਕਰਨ ਨਾ ਕੈਸੇ ਕੈਸੇ ਆ ਗਏ ਦੱਲੇ ਆ। ਸ਼ਰਮ ਕਰਨ ਨਾ ਕੈਸੇ ਕੈਸੇ ਆ ਗਏ ਦੱਲੇ ਆ। ਪਾਕ ਪਵਿੱਤਰ ਬਾਣੀ ਰੋਲਤੀ ਪੈਰਾਂ ਥੱਲੇ ਆ। ਸਾਡੀ ਪਾਕ ਪਵਿੱਤਰ ਬਾਣੀ ਰੋਲਤੀ ਪੈਰਾਂ ਥੱਲੇ ਆ।
ਹੋ ਡੇਰਾਵਾਦ ਤੇ ਸਾਧ ਪਖੰਡੀ ਫੜ ਗਏ ਜ਼ੋਰ ਬਈ। ਡੇਰਾਵਾਦ ਤੇ ਸਾਧ ਪਖੰਡੀ ਫੜ ਗਏ ਜ਼ੋਰ ਬਈ। ਹਾਥੀ ਦੇ ਦੰਦ ਹੋਰ ਦਿਖਾਉਂਦਾ ਫਿਰਦਾ ਹੋਰ ਬਈ। ਹਾਥੀ ਦੇ ਦੰਦ ਹੋਰ ਦਿਖਾਉਂਦਾ ਫਿਰਦਾ ਹੋਰ ਬਈ।
ਹੋ ਸ਼ੇਰੋਂ ਵਾਲਿਆ ਮੱਟ ਕੀ ਫਾਇਦਾ ਦੱਸ ਭਕਾਈ ਦਾ। ਸ਼ੇਰੋਂ ਵਾਲਿਆ ਮੱਟ ਕੀ ਫਾਇਦਾ ਦੱਸ ਭਕਾਈ ਦਾ। ਰਤਾ ਫਰਕ ਨਹੀਂ ਪੈਣਾ ਓ ਤੇਰੀ ਕਲਮ ਕਸਾਈ ਦਾ। ਮੈਂ ਕਿਹਾ ਰਤਾ ਫਰਕ ਨਹੀਂ ਪੈਣਾ ਓ ਤੇਰੀ ਕਲਮ ਕਸਾਈ ਦਾ।
ਇਹ ਬਈ ਸੰਘੀ ਦੱਬਦੀ ਸੱਚ ਦੇ, ਹੋ ਸੰਘੀ ਦੱਬਦੇ ਸੱਚ ਦੀ ਜਦੋਂ ਮਚਾਉਂਦਾ ਸ਼ੋਰ ਬਈ। ਸੰਘੀ ਦੱਬਦੇ ਸੱਚ ਦੀ ਜਦੋਂ ਮਚਾਉਂਦਾ ਸ਼ੋਰ ਬਈ। ਹਾਥੀ ਦੇ ਦੰਦ ਹੋਰ ਦਿਖਾਉਂਦਾ ਫਿਰਦਾ ਹੋਰ ਬਈ। ਓ ਹਾਥੀ ਦੇ ਦੰਦ ਹੋਰ ਦਿਖਾਉਂਦਾ ਫਿਰਦਾ ਹੋਰ ਬਈ।
ਜੇ ਤੁਹਾਨੂੰ ਕਿਤੇ ਵੀ ਥੋੜ੍ਹਾ ਜਿਹਾ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ, ਨਹੀਂ ਡਿਲੀਟ ਤੁਹਾਡੇ ਹੱਥ 'ਚ ਡਿਲੀਟ ਦਾ ਬਟਨ।
ਗਲਤੀਆਂ ਮਲਤੀਆਂ ਮਾਫ ਕਰ ਦਿਓ, ਜੋੜੀ ਨਵੀਂ ਹੈ।
ਹਾਂ, ਸਾਨੂੰ ਹੌਸਲਾ ਤੇ ਹਰਵੀਰ ਸਿੱਧੂ ਨੇ ਦਿੱਤਾ ਹੈ, ਤਾਂ ਕਰਕੇ ਇਹ ਵੀਡੀਓ ਪਾਈ ਹੈ। Love you all, Sat Sri Akal.